ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ, ਐਮਐਲਏ ਅਜਨਾਲਾ। ਮੈਂ ਅੱਜ ਮੈਨੂੰ ਹੁਣੇ ਹੀ ਕਿਸੇ ਨੇ ਇੱਕ ਬਿਆਨ ਭੇਜਿਆ, ਬੀਜੇਪੀ ਦਾ ਲੀਡਰ ਗੇਜਾ ਰਾਮ ਜੀ ਆ ਕੋਈ, ਤੁਸੀਂ ਵੀ ਉਹਦਾ ਬਿਆਨ ਸਾਰਿਆਂ ਨੇ ਦੇਖਿਆ ਹੋਣਾ। ਉਹਦਾ ਬਿਆਨ ਬਹੁਤ ਘਟੀਆ, ਨਿੰਦਨਯੋਗ, ਬਚਕਾਨਾ ਔਰ ਬੀਜੇਪੀ ਦੀ ਉਹ ਸੋਚ ਜਿਹੜੀ ਪੰਜਾਬ ਵਿਰੋਧੀ ਸੋਚ ਹੈ, ਉਹਦਾ ਪ੍ਰਤੀਕ ਹੈ। ਗੇਜਾ ਰਾਮ ਜੀ ਕੀ ਕਹਿੰਦੇ ਆ? ਉਹ ਕਹਿੰਦੇ ਜੀ ਜੇ ਤੁਹਾਨੂੰ ਮੋਦੀ ਚੰਗਾ ਨਹੀਂ ਲੱਗਦਾ ਤੇ ਤੁਸੀਂ ਉਹਦੇ ਕੋਲ ਦੋ ਦੋ ਹਜ਼ਾਰ ਰੁਪਇਆ ਕਿਉਂ ਲੈ ਰਹੇ ਹੋ? ਗੇਜਾ ਰਾਮ ਜੀ ਕਹਿੰਦੇ ਆ ਜੀ ਤੁਸੀਂ ਮਨਰੇਗਾ ਦੇ ਪੈਸੇ ਕਿਉਂ ਲੈ ਰਹੇ ਹੋ, ਤੁਸੀਂ ਬਾਕੀ ਜਿਹੜੀਆਂ ਸਕੀਮਾਂ ਨੇ ਉਹ ਪੈਸਾ ਕਿਉਂ ਲੈ ਰਹੇ ਹੋ? ਉਹ ਪੈਸਾ ਕਹਿੰਦੇ ਵਾਪਸ ਮੋੜੋ। ਗੇਜਾ ਰਾਮ ਜੀ, ਬਸ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਇਹ ਜਿਹੜਾ ਪੰਜਾਬ ਹੈ, ਇਹ ਜਿਹੜਾ ਦੇਸ਼ ਹੈ, ਇਹ ਸਰ ਮੋਦੀ ਦੇ ਬਾਪ ਦਾ ਨਹੀਂ ਹੈ, ਇਹ ਭਾਰਤ ਦੇ ਲੋਕਾਂ ਦਾ ਹੈ ਸਰ। ਇਹ ਜਿਹੜਾ ਤੁਸੀਂ ਪੈਸਾ ਪੰਜਾਬ ਦੇ ਕਿਸਾਨਾਂ ਨੂੰ ਦੇ ਰਹੇ ਹੋ, ਪੰਜਾਬ ਜਿਹੜਾ ਵੱਡੀ ਪੱਧਰ ਦੇ ਉੱਤੇ ਆਪਣੀ ਜੀਐਸਟੀ ਦਿੰਦਾ, ਹਰ ਤਰ੍ਹਾਂ ਦਾ ਟੈਕਸ ਦਿੰਦਾ, ਉਹਦੇ ਚੋਂ ਸਾਨੂੰ ਪੈਸਾ ਵਾਪਸ ਆਉਂਦਾ। ਤੁਸੀਂ ਉਹ ਵੀ ਕਹਿ ਰਹੇ ਹੋ ਵਾਪਸ ਮੋੜ ਦਿਓ। ਕੀ ਦੇ ਰਹੇ ਹੋ ਸਾਨੂੰ? ਦੋ ਹਜ਼ਾਰ ਰੁਪਈਆ ਬਹੁਤ ਜ਼ਿਆਦਾ। ਕਿੰਨਾ ਨੁਕਸਾਨ ਹੋਇਆ ਹੁਣੇ ਹੜ੍ਹਾਂ ਦੇ ਵਿੱਚ, ਕੀ ਦਿੱਤਾ ਤੁਸੀਂ? ਤੁਸੀਂ ਸਰ ਸੋਲਾਂ ਸੌ ਕਰੋੜ ਰੁਪਈਆ ਅਨਾਉਂਸ ਕਰਕੇ ਉਹ ਵੀ ਨਹੀਂ ਦਿੱਤਾ। ਸਾਡਾ ਅੱਠ ਸੌ ਕਰੋੜ ਰੁਪਈਆ ਆਰਡੀਐਫ ਦਾ ਉਹ ਨਹੀਂ ਦਿੱਤਾ। ਸਾਡੇ ਕੋਲ ਯੂਨੀਵਰਸਿਟੀ ਤੁਸੀਂ ਖੋਹਣਾ ਚਾਹੁੰਦੇ ਹੋ, ਸਾਡੇ ਕੋਲ ਪਾਣੀ ਤੁਸੀਂ ਖੋਹਣਾ ਚਾਹੁੰਦੇ ਹੋ। ਸਰ ਕੀ ਚਾਹੁੰਦੇ ਹੋ ਤੁਸੀਂ? ਤੁਹਾਡਾ ਬਿਆਨ ਬਹੁਤ ਹੀ ਨਿਹਾਇਤ ਘਟੀਆ ਬਿਆਨ ਹੈ, ਤੁਹਾਡੀ ਸੋਚ ਘਟੀਆ, ਔਰ ਇਹ ਸੋਚ ਦਾ ਤੁਹਾਡਾ ਇਹ ਬਿਆਨ ਉਹ ਸੋਚ ਦਾ ਪ੍ਰਤੀਕ ਹੈ ਜਿਹੜੀ ਸੋਚ ਬੀਜੇਪੀ ਦੀ ਐਂਟੀ, ਜਿਹੜਾ ਕਹਿੰਦੇ ਮੋਦੀ ਪੰਜਾਬ ਵਿਰੋਧੀ। ਸਰ ਸਾਢੇ ਸੱਤ ਸੌ ਕਿਸਾਨ ਤੁਹਾਡੇ ਮੋਦੀ ਨੇ ਹੰਕਾਰ ਦੇ ਵਿੱਚ ਕਿਸਾਨ ਸ਼ਹੀਦ ਕੀਤਾ। ਡੇਢ ਸਾਲ ਪੰਜਾਬ ਦੇ ਕਿਸਾਨ ਤੇ ਦੇਸ਼ ਦੇ ਕਿਸਾਨ ਦਿੱਲੀ ਦੀਆਂ ਸੜਕਾਂ ਤੇ ਬੈਠੇ ਰਹੇ ਔਰ ਮੋਦੀ ਜੀ ਨੇ ਪੰਜ ਮਿੰਟ ਟਾਈਮ ਨਹੀਂ ਦਿੱਤਾ ਉਹਨਾਂ ਨੂੰ ਮਿਲਣ ਵਾਸਤੇ। ਡੇਢ ਸਾਲ ਸਰ ਲੱਖਾਂ ਕਿਸਾਨ ਬੈਠੇ ਰਹੇ। ਇਹ ਆ ਹਾਲ ਤੁਹਾਡਾ, ਕਿੱਦਾਂ ਤੁਹਾਨੂੰ ਪੰਜਾਬ ਦੇ ਲੋਕ ਲਾਈਕ ਕਰਨਗੇ? ਪਰ ਜਿਹੜਾ ਪੈਸਾ ਉਹ ਸਾਡਾ ਪੈਸਾ ਸਰ, ਸਾਡੀ ਜੀਐਸਟੀ ਦਾ ਪੈਸਾ, ਸਾਡੇ ਟੈਕਸਾਂ ਦਾ ਪੈਸਾ, ਉਹ ਤੁਹਾਡਾ ਪੈਸਾ ਨਹੀਂ ਹੈ। ਉਹ ਮੋਦੀ ਦੇ ਘਰੋਂ ਪੈਸਾ ਨਹੀਂ ਆਉਂਦਾ, ਉਹ ਬੀਜੇਪੀ ਦੇ ਦਫ਼ਤਰ ਚੋਂ ਪੈਸਾ ਨਹੀਂ ਆਉਂਦਾ, ਉਹ ਕੇਂਦਰ ਦੀਆਂ ਸਕੀਮਾਂ ਜਿੰਨਾ 'ਚ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ ਤਾਂ ਉਹੀ ਪੈਸਾ ਸਾਨੂੰ ਰਿਟਰਨ ਆਉਂਦਾ। ਸੋ ਮੈਂ ਤੁਹਾਡੇ ਬਿਆਨ ਨੂੰ ਆਮ ਆਦਮੀ ਪਾਰਟੀ ਪੰਜਾਬ ਵੱਲੋਂ ਜਿਹੜਾ ਇਹਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਤੁਹਾਡਾ ਬਿਆਨ ਜਿਹੜਾ ਬਹੁਤ ਹੀ ਘਟੀਆ, ਨੀਵਾਂ ਔਰ ਬੀਜੇਪੀ ਦੀ ਪੰਜਾਬ ਵਿਰੋਧੀ ਸੋਚ ਜਿਹੜੀ ਹੈ ਉਹਦਾ ਇੱਕ ਪ੍ਰਤੀਕ ਹੈ। ਪੰਜਾਬ ਵਿਰੋਧੀ ਹੈ ਤੁਹਾਡਾ ਬਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।